ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਅਜਨਾਲਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਬਟਾਲਾ।
ਪ੍ਰਦੀਪ ਸਿੰਘ ਨਾਲ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ। ਕੋਈ ਤੋਕੜ ਗੱਭਣ ਆ, ਕੋਈ ਸਜਰ ਸੂਈ ਆ, ਕੋਈ ਤੋਕੜ ਆ। ਵੀਡੀਓ ਸਾਰੀ ਵੇਖਿਓ ਚੰਗੀ ਤਰ੍ਹਾਂ, ਬਾਹਰ ਤੋਰ ਕੇ ਪਸ਼ੂ ਤੁਹਾਨੂੰ ਦਿਖਾਵਾਂਗੇ। ਬਾਰਿਸ਼ ਹੋਣ ਕਰਕੇ ਅੱਜ ਅੰਦਰ ਬੰਨੀਆਂ ਵਾ ਜਿਹੜੀਆਂ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲਦਾ।
7710382375।
ਚੰਗੀ ਝੜੀ ਲਾਈ ਜੀ ਅੱਜ।
ਝੜੀ ਇਹ ਮਨੇਰ ਦਾ ਮੀਂਹ ਲੱਥਾ ਜਿਹਾ, ਡੰਗਰ ਵੀ ਅੱਜ ਵੇਖ ਲਓ ਅੰਦਰ ਤਾੜੇ ਆ ਸਾਰੇ, ਕਿੱਦਾਂ ਕੋਈ ਪੱਠੇ ਪੁੱਠੇ ਵੀ ਨਹੀਂ ਇਹੋ ਜਿਹੇ ਪਏ ਆ, ਪੱਠੇ ਵੀ ਨਹੀਂ ਇਹੋ ਜਿਹੇ ਪਏ ਅੱਜ ਇਹਨਾਂ ਨੂੰ।
ਠੀਕ ਆ, ਸਾਰੀਆਂ ਜਿੱਥੇ ਕੀ ਬੰਨੀਆਂ ਆ। ਪੱਠੇ ਪੁੱਠੇ ਇਹੋ ਜਿਹੇ ਜੀ ਕਿੱਥੇ।
ਝੜੀ ਜਿਹਦੇ ਇਹੋ ਜਿਹੀ ਤੂੜੀ ਤੜੀ ਪੈ ਗਈ ਤੇ ਚਲੋ।
ਠੀਕ, ਤੂੜੀ ਪੈ ਜੇ ਸੁੱਕੀ ਤੇ ਇਹਨਾਂ ਦਿਨਾਂ ਜਿੰਨਾ ਹੀ ਬੜਾ ਹੈ।
ਹਾਂਜੀ ਹਾਂਜੀ।
ਚਲੋ ਇਸ ਤਰ੍ਹਾਂ ਹੀ ਆ, ਮੌਸਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਆ।
ਹਾਂਜੀ, ਮੌਸਮ ਦੇ ਨਾਲ ਹੀ। ਹਾਂਜੀ ਹਾਂਜੀ।
ਸਾਰਿਆਂ ਘਰ ਘਰ ਇੱਦਾਂ ਵਾ, ਇਕੱਲਾ ਕੀ ਇਕੱਲਾ ਇੱਥੇ ਹੀ ਆ, ਸਾਰਿਆਂ ਦੇ ਇੱਦਾਂ ਹੀ ਚੱਲਣ ਦਿਆ ਕੰਮ ਆ।
ਸਾਰਿਆਂ ਦੇ ਇਹੋ ਹਾਲ ਆ ਜੀ ਹੁਣ ਸਾਡੇ ਘਰ।
ਤੇ ਕਈਆਂ ਜਗ੍ਹਾ ਤੇ ਬਿਲਕੁਲ ਐ ਕੋਈ ਵੱਟਾਂ ਵੁੱਟਾਂ ਨਹੀਂ ਦਿਖਣ ਦੀ।
ਹਾਂਜੀ ਹਾਂਜੀ, ਸਾਡੇ ਆ ਵੀ ਚਲੋ ਥਾਂ ਥੱਲੇ ਪੱਕਾ ਭਰਿਆ ਹੋਇਆ, ਅੰਦਰ ਫਿਰ ਔਖੇ ਹੋ ਜਾਂਦੇ ਜੀ ਡੰਗਰ।
ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਹੀ ਸਮੇਂ ਆਉਣੇ ਆ, ਚੱਲ ਜਾਣੇ ਆ। ਤੇ ਅੱਜ ਕਿੰਨੇ ਤਿੰਨ ਚਾਰ ਪਸ਼ੂ ਹੈਗੇ ਹਨਾ?
ਹਾਂਜੀ ਹਾਂਜੀ। ਹਾਂਜੀ, ਤਿੰਨ ਮੱਝਾਂ ਜੇ ਤੇ ਇੱਕ ਗਾਂ ਜੇ, ਤਕਰੀਬਨ ਇਹ ਨਾ ਸਾਰੇ ਘਰ ਵਾਲਾ ਹੀ ਜੇ ਮਾਲ ਐਤਕੀ ਜਿੰਨਾ ਵੀ ਆ।
ਅੱਛਾ,
ਝੋਨਾ ਝਾਨਾ ਲਾਉਣ ਤੋਂ ਪਹਿਲਾਂ ਦਾ ਹੀ ਲਿਆ ਆ ਤੇ ਸੂਈਆਂ ਨੇ ਲਈਆਂ ਨੂੰ ਤੇ।
ਠੀਕ ਹੈ, ਮਤਲਬ 2-2 3-3 ਮਹੀਨੇ ਹੋ ਗਏ ਆ ਲਈਆਂ ਨੂੰ। ਠੀਕ ਹੈ, ਤੇ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਵਾਲੀ ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਕੁ ਚਿਰ ਦੀ ਸੂਈ ਹੈ?
ਇਹ ਵੀਰ ਜੀ ਰਾਤ ਦੀ ਸੂਈ ਜੇ, ਉਹ ਕੱਟਾ ਜਿਹਦਾ। ਹਾਂ, ਕੱਲ ਸ਼ਾਮੀ ਦੋ ਚਵਾਈਆਂ ਹੋਈਆਂ ਨੇ।
ਅੱਛਾ, ਰਾਤ ਦੀ ਸੂਈ ਆ। ਆਹ ਬੱਚਾ ਜਿਹੜਾ ਤਾਜ਼ਾ ਬੱਚਾ ਬਿਲਕੁਲ, ਅਜੇ ਪੂੜੇ ਵੀ ਨਹੀਂ ਚੁੱਕੇ ਮੱਝ ਨੇ ਉੱਦਾਂ।
ਹਾਂਜੀ, ਆਹ ਵੇਖੋ ਪੂਰੇ
ਤੋਰੋ ਹਾਂ ਇੱਕ ਵਾਰੀ ਫਿਰ ਡਿਟੇਲ ਦੱਸਦੇ ਇਹਦੀ।
ਪੈਣ ਨਹੀਂ ਸਾਰੇ ਡਿਆ ਵਾ।
ਆਹ ਦੇਖ ਸਕਦੇ ਜੀ,
ਇਹ ਨੀਲੀ ਰਾਵੀ ਦੀ ਜੇ, ਦੂਸਰਾ ਸੂਆ ਸੂਈ ਹੈ।
ਦੂਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਆ। ਬਾਕੀ ਬਾਰਿਸ਼ ਅਜੇ ਵੀ ਪੂਰੀ ਪੈਂਦੀ ਆ। ਅੱਜ ਲੈ ਆਓ ਵਿੱਚ। ਬਾਕੀ ਇਹ ਆ ਵੀ ਹੈਗੀ ਤਾਜ਼ੀ ਸੂਈ ਆ, ਨੀਲੀ ਦੀ ਆ ਜਿਹੜੀ ਮੱਝ। ਬਾਕੀ ਥੱਲੇ ਵੀ ਚੰਗੀ ਤਿਆਰ ਹੋ ਗਈ ਆ।
ਹੁਣ ਵੀਰ ਜੀ ਚਵਾਈ ਹੋਈ ਹੈ ਇਹਦੀ ਸਵੇਰੇ,
ਆਹ ਦੇਖ ਸਕਦੇ ਪੁੜੇ ਵੀ ਅਜੇ ਉਤਰਾ ਹੀ ਆ।
ਇਹ ਕੱਲ ਸ਼ਾਮਾਂ ਦੀ ਸੂਈ ਜੀ।
ਕੱਲ ਸ਼ਾਮ ਦੀ ਸੂਈ ਹੈ, ਇੱਕ ਚਵਾਈ ਕਹਿੰਦੇ ਕੱਲ ਸ਼ਾਮੀ ਕਰਤੀ ਸੀ ਤੇ ਇੱਕ ਚਵਾਈ ਸਵੇਰੇ ਕਰਤੀ।
ਦੋ ਚਵਾਈਆਂ, ਦੋ ਚਵਾਈਆਂ ਹੋਈਆਂ ਨੇ।
ਦੋ ਚਵਾਈਆਂ ਹੋਈਆਂ ਇਹਦੀਆਂ ਹੁਣ ਤੱਕ ਹਲੇ। ਤੇ ਬਾਕੀ ਥਣ ਵੀ ਆਪਾਂ ਦੇਖ ਸਕਦੇ ਚੰਗਾ ਲੱਗਾ ਵਾ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੁਹਾਨੂੰ ਹੁਣੇ ਲਾਗੇ ਤੋਂ ਦਿਖਾ ਦਿੰਦੇ ਆ, ਥੋੜਾ ਡਰਦੀ ਆ।
ਡਰਦੀ ਆ ਉਦਾਂ ਠੀਕ ਹੈ।
ਬਾਹਰਲੇ ਬੰਦੇ ਤੋਂ ਕਈ ਵਾਰੀ ਪਸ਼ੂ ਜਿਹੜਾ ਡਰ ਜਾਂਦਾ, ਕਈ ਵਾਰੀ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ। ਬਾਕੀ ਥਣ ਇਹ ਆ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ
ਥਣ ਬੜਾ ਵਧੀਆ, ਚਵਾਈ ਆ ਪੋਲੀ ਆ।
ਨਾ ਦੇਖ ਸਕਦੇ ਜੀ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ, ਨਾ ਦੇਖ ਸਕਦੇ। ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਜਿਨ੍ਹਾਂ ਕੋਲ ਖਰੀਦੀ ਆ, ਉਹ ਆਂਦੇ ਪਿਛਲੇ ਸੂਏ 10 ਕਿਲੋ ਹੀ ਚੋਇਆ। ਐਵੇਂ ਤੁਹਾਨੂੰ ਕਹਿ ਦਈਏ ਵੀ 15 ਦਿੰਦੀ ਰਹੀ ਜਾਂ 18 ਦਿੰਦੀ ਰਹੀ ਆ।
ਅੱਛਾ।
10-11 ਕਿਲੋ ਆਂਦੇ ਪਿਛਲੇ ਸੂਏ ਦਿੰਦੀ।
ਅੱਛਾ।
ਤੇ ਐਤਕੀ ਵੇਖੋ ਹੁਣ ਬਹੁਤਾ ਨਹੀਂ, ਚਲੋ 12 ਤੇ ਕਰੂਗੀ। ਚਲੋ ਆਉਂਦੇ 12 13 13 ਕਰੂਗੀ ਰਮਾਨ ਨਾਲ।
ਅੱਛਾ, 12 ਕੁ ਲੀਟਰ ਦੇ ਲਾਗੇ ਕੱਢੀ ਜਾ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦੇਣ ਲੈਣ ਵਾਲਾ ਹੀ ਕਰਨਾ, ਇਹ ਨਹੀਂ ਕਹਿਣਾ ਵੀ ਇਹ 1.25 ਲੱਖ ਦੀ ਦੇਣੀ ਆ ਜਾਂ ਡੇਢ ਦੀ ਦੇਣੀ ਆ।
ਹਾਂਜੀ।
ਮੁੱਲ ਭਾਵੇਂ ਕੋਈ 95 ਕਰਾ ਲਏ, 90 ਕਰਾ ਲਏ, 85,000 ਦੀ ਦੇ ਦਾਂਗੇ।
ਅੱਛਾ, 85,000 ਦੀ ਦੇ ਦੋਗੇ।
ਉਹ ਚੋਂ ਕੋਈ ਮਾਣ ਤਾਣ ਵੀ ਦਾ ਕਰ।
ਬਿਲਕੁਲ ਤਾਜੀ ਸੂਈ ਮੱਝ ਆ ਨਾੜੂ ਤੇ, ਹਨਾ?
ਹਾਂਜੀ, ਬਿਲਕੁਲ ਤਾਜ਼ੀ ਹੈ। ਹਾਂਜੀ।
ਠੀਕ ਹੈ ਜੀ। ਬਾਕੀ ਮਾਣ ਤਾਨ ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਆ ਦੂਸਰੇ ਨੰਬਰ ਤੇ।
ਇਹਦੇ ਥੱਲੇ ਵੀਰ ਜੀ 6 ਕਿਲੋ ਤੋਂ ਦੁੱਧ ਜ਼ਿਆਦਾ ਆ।
ਅੱਛਾ, 6 ਕਿੱਲਿਆਂ ਤੋਂ ਬਾਹਰ ਹੀ ਆ।
ਤੇ ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ ਹੀ।
ਅੱਛਾ।
ਤੇ ਡੇਢ ਮਹੀਨਾ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ, ਅਜੇ ਚੈੱਕ ਨਹੀਂ ਹੋਈ।
ਇਹ ਤੁਸੀਂ ਆਪ ਹੀ ਭਰਾਇਆ ਟੀਕੇ ਨੂੰ ਹੁਣ?
ਆਪਣੇ ਹੱਥੀਂ ਟੀਕਾ, ਹਾਂਜੀ, ਭਰਾਇਆ ਜੀ।
ਠੀਕ ਹੈ। ਤੇ ਕਾਫੀ ਚਿਰ ਦੀ ਆਈ ਹੈ।
ਹਾਂਜੀ ਹਾਂਜੀ।
ਤੋਰ ਦੋ ਫਿਰ।
ਇਹ ਉਦੋਂ ਦੁੱਧ ਥੋੜਾ ਸੀ ਜੇ ਤੇ ਤਾਂ ਕਰਕੇ ਲਈ ਸੀ।
ਅੱਛਾ, ਉਦੋਂ ਘਰ ਦੀਆਂ ਮੱਝਾਂ ਵੀ ਤੁਹਾਡੀਆਂ ਸੂਣ ਵਾਲੀਆਂ।
ਬਾਲਾ ਬੂਲਾ ਨਹੀਂ ਜੇ, ਘਰ ਵਾਲੇ ਡੰਗਰ ਸੂਣ ਵਾਲੇ ਹੁਣ ਦੋ ਲੱਗੀ ਨੇ।
ਹੁਣ ਉੱਧਰ ਵੀ ਇੱਕ ਝੋਟੀ ਸੂ ਪਈ ਆ। ਹੋਰ
ਕਿਹੜਾ ਬਣਾ ਇੱਕ
ਬਾਕੀ ਉਸ ਤਰ੍ਹਾਂ ਇਹ ਆ ਵੀ ਹੈ ਮੱਝ ਭਾਰੀ ਆ ਸਰੀਰੋਂ, ਭਾਰੇ ਪੱਲੇ ਦੀ ਆ ਮੱਝ। ਅੱਜ ਲੈ ਆਓ।
ਪਹਾੜਾ ਪਾ ਕੇ ਭਾਵੇਂ ਨਿਆਣਾ ਭਾਲ ਦੋ ਥੱਲੇ, ਕੋਈ ਮੇਰੇ ਹੱਥ ਨਹੀਂ ਕੋਈ ਜਿਹੜਾ ਮਰਜ਼ੀ ਚੋਲੋ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਚਵਾ ਪਸਮਾ ਵੀਰ ਜੀ ਇੱਕ ਨੰਬਰ ਦਾ।
ਠੀਕ ਹੈ ਜੀ।
ਬਾਕੀ ਗੱਭਣ ਦੀ ਨਹੀਂ ਜੇ ਅਸੀਂ ਕੋਈ ਗਰੰਟੀ ਦਿੰਦੇ, ਉਹ 10-15 ਦਿਨਾਂ ਨੂੰ ਚੈੱਕ ਹੋਣੀ ਆ।
ਇਹ ਆ ਵੀ ਕੋਈ 15-20 ਦਿਨਾਂ ਨੂੰ ਚੈੱਕ ਕਰਾ ਲੇ, ਹਨਾ?
ਚੈੱਕ ਕਰਾ ਲੇ, ਟੀਕਾ ਅਸੀਂ ਭਰਾਇਆ ਜੇ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ
ਇਹ ਵੀ ਵੀਰ ਜੀ ਦੇਣ ਲੈਣ ਵਾਲੇ ਕਰਨਾ, ਭਾਵੇਂ ਕੋਈ 60 ਕਰਾ ਲੇ, 62 ਕਰਾ ਲੇ, 55,000 ਤੋਂ ਮਾਣ ਤਾਣ ਕਰ ਦਾਂਗੇ।
ਕਿੰਨਾ?
ਤੁਸੀਂ ਦੱਸ ਦਿਓ ਜਿੰਨਾ ਕਰਨਾ।
ਆਪ ਹੀ ਕਰ ਦਿਓ ਜੱਸ ਨੂੰ।
ਪੂਰੇ 50,000 ਦੀ ਵੀਰ ਜੀ ਦੇ ਦਾਂਗੇ, ਉਹਦੇ 'ਚੋਂ ਛੋਟ ਵੀ ਦਾਂਗੇ ਆਪਣੀ ਮਰਜ਼ੀ ਦੇ ਨਾਲ ਕੋਈ।
ਅੱਛਾ, ਪੂਰੇ 50 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੋਂ ਵੱਧ ਦੂਜੇ ਪਾਸੇ ਵੀ ਹੈਗੀ ਹੈ, ਜਿੰਨੇ ਅੱਗੇ ਮੁੱਲ ਕਰ ਦਿੱਤਾ ਇਹਦਾ।
ਠੀਕ ਹੈ। ਠੀਕ ਹੈ। ਇਹ ਆ ਵੀ ਚਲੋ ਇਹ ਵੀ ਜਾਨ ਬਚ ਜੂਗੀ ਇਹਦੀ, ਤੇ ਕਿਸੇ ਦਾ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ, ਤੇ ਬਾਕੀ ਜੇ ਗੱਭਣ ਨਿਕਲ ਆਈ ਤੇ ਗਾਂ ਸੂਆ ਫੇਰ ਇਹਨੇ ਦੇ ਜਾਣਾ।
ਉਹ ਦੁੱਧ ਇਹਨੇ ਦੇ ਜਾਨ ਬਚੀ ਤੇ ਉਹ ਦੁੱਧ ਇਹਨੇ ਦੇਈ ਜਾਣਾ। ਚਾਹ ਪਾਣੀ ਵਧੀਆ ਬਣਾਈ ਜਾਣਾ, ਵੱਡੀ ਹੈ ਮੱਝ। ਹਾਂਜੀ।
ਆ ਜਿਹੜੀ ਆ ਤੋਕੜ ਗੱਭਣ ਮੱਝ ਆ, ਇਹ ਘਰ ਦੀ ਜੇ ਮੱਝ ਕੇ ਲਿਆਂਦੀ ਆ?
ਇਹ ਵੀਰ ਜੀ ਸਮਝ ਲਓ ਘਰ ਵਾਲੀ ਆ, ਉਦੋਂ ਮਹੀਨੇ ਕੁ ਦੀ ਸੂਈ ਸੀ ਜਦੋਂ ਅਸੀਂ ਲਿਆਂਦੀ ਸੱਜਰ।
ਅੱਛਾ, ਉਦੋਂ ਮਹੀਨੇ ਕੁ ਦੀ ਸੂਈ ਸੀ, ਮਤਲਬ ਘਰੇ ਫਿਰ ਸੂਆ ਚੋਇਆ ਕਿਸੇ ਦਾ।
ਘਰੇ ਸਾਡੇ ਕੋਲ ਸਾਡਾ ਸੂਆ ਸਾਰਾ ਇਹਦਾ ਹੀ ਚੋਇਆ ਜੇ।
ਅੱਛਾ
ਇਹ ਹੁਣ ਵੀਰ ਜੀ 6.5 ਮਹੀਨੇ ਦੀ ਗੱਭਣ ਆ ਤੇ 6 ਕਿਲੋ ਦੁੱਧ ਆ ਤੇ ਦੋਵੇਂ ਟਾਈਮ ਪਹਾੜੇ ਤੇ ਮਿਲਣਾ ਇਹਨੇ, ਕੋਈ ਗੱਲ ਨਹੀਂ।
ਅੱਛਾ ਅੱਛਾ। ਤੇ ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਸੱਜਰ ਉਹਦਾ ਵੀਰ ਜੀ ਸਾਡੇ ਕੋਲ 13 13.5 ਕਿਲੋ ਦੁੱਧ ਕਰ ਦਿੰਦੀ।
ਅੱਛਾ, ਠੀਕ ਹੈ।
ਹਾਂਜੀ,
ਤੇ ਭਾਰੀ ਆ ਮੱਝ ਉਤਰੇ ਵੀ ਸਿਰ।
ਪਹਾੜੇ ਤੇ ਮਿਲਦੀ ਜੇ, ਜਿੱਦਾਂ ਮਰਜ਼ੀ ਭਾਵੇਂ ਬੱਚਾ ਵੀ ਉਦੋਂ ਛੱਡੋ ਜਾਂ ਨਾ ਛੱਡੋ, ਪਹਾੜੇ ਤੇ ਝੱਟ ਪਿਉਣੀ ਪੈਂਦੀ ਉੱਧਰ।
ਅੱਛਾ,
ਹੁਣ ਵੀ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਹੈ।
ਤੋਰੋ ਫਿਰ ਇੱਕ ਵਾਰੀ ਇਹਨੂੰ। 13-14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਕੱਢਿਆ ਸੱਜਰ ਨੇ।
ਆਪੇ ਪਤਾ ਲੱਗ ਜਾਣਾ ਜੇ ਮਗਰੋਂ ਬਹਾਨਾ ਵਿਖਾ ਲਓ ਇਹਦਾ ਤੇ ਦੁੱਧ ਕੰਮ ਕਿਤਨਾ ਕਿੱਦਾਂ। ਅਜੇ ਸ਼ਾਮ ਪਾ ਕੇ ਆਉਂਦਾ ਵੀ ਚੱਲਿਆ
ਬਾਕੀ ਇਹ ਵੀ ਸਰੀਰੋਂ ਜਿਹੜੀ ਭਾਰੀ, ਮੱਝਾਂ ਸਾਰੀਆਂ ਭਾਰੀਆਂ ਹੀ ਆ ਓਦਾਂ। ਆਜੋ ਲੈ ਆਓ।
ਝੜੀ ਜਾ ਕਰਕੇ ਨਾ ਨਾਲ ਕੋਈ ਨਵਾਲਿਆ ਹੀ ਗਿਆ ਹੋਇਆ।
ਬਾਕੀ ਬਾਰਿਸ਼ ਦੇ ਵਿੱਚ ਬੱਤੀ ਬੁੱਤੀ ਵੀ ਘੱਟ ਆਉਂਦੀ ਆ, ਪੱਠੇ ਪੁੱਠੇ ਵੀ ਘੱਟ ਹੀ ਪਾਏ ਜਾਂਦੇ। ਬਾਕੀ ਆ ਥਣ ਤੇ ਦੇਖ ਸਕਦੇ ਆਪਾਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਹੁਣ ਕਿੰਨਾ ਦੁੱਧ? 6 ਕਿਲੋ ਹੈਗਾ ਜੀ।
6 ਕਿਲੋ ਵੀਰ ਜੀ ਬੜਾ ਵਧੀਆ ਹੈਗਾ।
ਠੀਕ ਹੈ,
ਹਾਂਜੀ,
ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਵੀਰ ਜੀ ਭਾਵੇਂ 70 ਕਰਾ ਲਏ, 75 ਕਰਾ ਲਏ, 65,000 ਚੋਂ ਛੋਟ ਹੀ ਹੋਣੀ ਹੈ ਥੋੜ੍ਹੀ ਬਹੁਤੀ, ਆਪਣੀ ਮਰਜ਼ੀ ਨਾਲ ਕਰਾਂਗੇ।
ਅੱਛਾ, 65,000 'ਚ ਛੋਟ ਕਰ ਦੋਗੇ ਇਹਦੀ।
ਹਾਂਜੀ ਹਾਂਜੀ
ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਗਾਂ ਕਿਹੜੀ ਜੀ?
ਆਹ ਗਾਂ ਜੀ ਵੀਰ ਜੀ,
ਆ ਜਰਸੀ ਗਾਂ।
ਇਸ ਤਰ੍ਹਾਂ ਵੀਰ ਜੀ 7 ਕਿਲੋ ਦੁੱਧ ਜੇ,
ਕਿੰਨਾ ਦੁੱਧ ਦੱਸਿਆ ਜੀ?
7 ਕਿਲੋ ਵੱਧ ਹੀ ਹੋਊਗਾ ਮਾਸਾ ਸੱਤਾਂ ਦਾ ਕੋਈ 7 ਮੰਨ ਕੇ ਲੈ ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ।
ਅੱਛਾ, ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਬੱਚਾ ਇਹਦਾ ਵੀ ਨਹੀਂ ਹੈਗਾ।
ਇਹ ਬਣੀ ਹੈ ਜੇ ਘਰ ਵਾਲੇ ਆਂਦੇ ਸੀਗੇ ਐਵੇਂ ਅਸੀਂ ਕਹੀ ਜਾਈਏ, ਉਹ ਵੀ ਆਂਦੇ ਵੀ ਮਹੀਨੇ ਤੋਂ ਦਿਨ ਉੱਤੇ ਹੋਏ ਜੇ ਨਿਕਲੇ ਨਾ ਨਿਕਲੇ ਉਹ ਨਹੀਂ ਕੋਈ ਗਰੰਟੀ।
ਅੱਛਾ,
ਬਾਕੀ ਸੀਲ ਸਾਲ ਬੜੀ ਹੈ, ਹਿਲਦੀ ਨਹੀਂ, ਪਹਾੜਾ ਪਾ ਦੇ।
ਅੱਜ ਲੈ ਆਓ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਭਾਵੇਂ 20 ਕਰਾ ਲਏ, 22 ਕਰਾ ਲਏ, 17,000 ਦੀ ਦੇ ਦਾਂਗੇ।
16 ਦੀ ਦੇ ਦਈਏ।
ਪੂਰੇ 15 ਦੀ ਦੇ ਦਾਂਗੇ, ਉਹਦੇ 'ਚ ਛੋਟ ਹੀ ਕਰਨੀ ਜੀ।
ਅੱਛਾ, 15 ਦੀ ਦੇ ਦੇਣੀ ਹੈ।
ਹਾਂਜੀ, ਉਹਦੇ 'ਚ ਛੋਟ ਹੀ ਕਰਨੀ ਜੀ।
ਠੀਕ ਹੈ,
ਹਾਂ, ਮੋੜਾ।
ਠੀਕ ਹੈ। ਤੇ ਬਾਕੀ ਇਹ ਵੀ ਚਲੋ ਤਸੱਲੀ ਕੋਈ।
ਹਾਂ, ਆਪਣੀ ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਸਾਡੇ ਘਰ ਤਸੱਲੀ ਕਰਕੇ ਕੋਈ ਖੜੇ ਆਪਣੀ ਜਿਹੜੀ ਕੋਈ ਗੱਭਣ ਆ ਇੱਥੇ ਚੈੱਕ ਕਰਾ ਲੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ।
ਹਾਂਜੀ ਹਾਂਜੀ। ਅੱਜ ਕੱਲ੍ਹ ਤੁਹਾਨੂੰ ਪਤਾ ਝੜੀ ਲੱਗੀ, ਝੜੀ 'ਚ ਪੱਠਾ ਦੱਥਾ ਨਹੀਂ ਇਹੋ ਜਿਹਾ ਪੈਂਦਾ ਡੰਗਰਾਂ ਨੂੰ।
ਹਾਂਜੀ ਹਾਂਜੀ। ਬਾਕੀ ਜੇ ਪੂਰੀਆਂ ਆਹ ਘਰ ਵਾਲੇ ਵੀ ਪਸ਼ੂ ਆਪਾਂ ਦੇਖ ਸਕਦੇ ਹਾਂ, ਕੋਈ ਰੱਜੇ ਰੁੱਜੇ ਨਹੀਂ ਆ, ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾਵੇ।